ਅਸੀਂ ਤਾਂ ਬੇਨਤੀ ਕਰ ਰਹੇ ਹੱਥ ਬੰਨ੍ਹ ਕੇ ਵੀ ਕਿਰਪਾ ਕਰੋ ਸਾਡੇ ਤੇ ਤੇ ਰਹਿਮ ਕਰੋ, ਸਾਨੂੰ ਪਾਣੀ ਦਿਓ।
ਹੂੰ ਹੂੰ ਠੀਕ ਹੈ।
ਪਾਣੀ ਸਾਨੂੰ ਬਹੁਤ ਜ਼ਰੂਰਤ ਆ।
ਹੂੰ
ਵੀ ਜਿਹੜੀ ਆਹ ਸਰਹੰਦ ਫੀਡਰ ਨਹਿਰ ਆ ਨਾ, ਇਹਦਾ ਮੂੰਹ ਆ ਜਿਹੜਾ ਇੱਥੋਂ ਪਾ ਕੇ ਤੇ ਬੂਟੇਵਾਲ ਨੂੰ ਪਾਇਆ ਜਾਵੇ ਤੇ ਇਹਦਾ ਪਾਣੀ ਉੱਚਾ ਤੇ ਉਹ ਨਹਿਰ ਬਹੁਤ ਡੂੰਘੀ ਆ ਤੇ ਪਾਣੀ ਇੱਥੋਂ ਪੈ ਸਕਦਾ ਬਹੁਤ ਵਧੀਆ।
ਹੂੰ ਹੂੰ ਠੀਕ ਹੈ। ਹੂੰ
ਤੇ ਬਾਰਸਵਾ ਦਾ ਜਿਹੜਾ ਆਹ ਵਾਲਾ ਪਾਣੀ ਆ, ਇਹ ਤਾਂ ਇੱਥੋਂ ਨਹੀਂ ਪੈ ਸਕਦਾ ਗਾ।
ਹੂੰ
ਇਹ ਪਿੱਛੋਂ ਆਉਂਦੀ ਆ, ਹਰੀਕੇ ਹੈਡ ਤੋਂ ਨਿਕਲਦੀ ਆ ਤੇ ਪਾਣੀ ਸਾਡੇ ਉੱਥੇ ਪਿੰਡਾਂ 'ਚ ਪਹੁੰਚਦਾ ਨੀ ਗਾ।
ਠੀਕ ਹੈ।
ਹਾਂ, ਤੇ ਇਸ ਵਾਸਤੇ ਸਾਨੂੰ ਸਾਡੀ ਸਰਕਾਰ ਨੂੰ ਬੇਨਤੀ ਆ ਵੀ ਜਿਹੜੇ ਬੂਟੇਵਾਲ ਦਾ ਮੂੰਹ ਆ, ਉਹ ਇਹਦੇ ਵਿੱਚੋਂ ਪਾਇਆ ਜਾਵੇ ਸਰਹੰਦ।
ਹੂੰ ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਤੁਹਾਡੇ ਨਾਲ ਗੰਭੀਰ ਮਸਲਾ, ਕਿਸਾਨੀ ਨਾਲ ਗੰਭੀਰ ਮਸਲਾ ਜੁੜਿਆ, ਉਹਦੀ ਆਪਾਂ ਗੱਲਬਾਤ ਕਰਾਂਗੇ। ਮਸਲਾ ਕੀ ਹੈ? ਆਮ ਤੌਰ ਤੇ ਜਿਹੜਾ ਜ਼ਿਮੀਂਦਾਰ ਹੈ, ਕਿਸਾਨ ਹੈ, ਉਹਦਾ ਉਹਦੀਆਂ ਦੋ ਮੁੱਖ ਮੰਗਾਂ ਹੈਗੀਆਂ, ਜਿਵੇਂ ਬਿਜਲੀ ਦੀ ਤੇ ਪਾਣੀ ਦੀ। ਉਹਦੇ ਵਿੱਚੋਂ ਭਗਵੰਤ ਸਿੰਘ ਮਾਨ ਆਮ ਤੌਰ ਤੇ ਕਹਿੰਦੇ ਵੀ ਬਿਜਲੀ ਜਿਹੜੀ ਵਾਧੂ ਹੋ ਜਾਊਗੀ, ਪਾਣੀ ਵਾਧੂ ਨਹਿਰਾਂ ਟੈਲਾਂ ਤੱਕ ਪਾਣੀ ਅਸੀਂ ਪਹੁੰਚਾ ਦਾਂਗੇ। ਲੇਕਿਨ ਜਿਹੜਾ ਇੱਥੇ ਮਸਲਾ ਅਸੀਂ ਵਿਚਾਰ ਚਰਚਾ ਕਰਨ ਆਏ ਆ, ਇੱਕ ਨਹਿਰ ਹੈਗੀ ਏ ਬੂਟੇਵਾ ਕਨਾਲ। ਬੂਟੇਵਾ ਕਨਾਲ ਤੋਂ ਜਿਹੜੀ ਦੂਸਰੀ ਨਹਿਰ ਨਿਕਲਦੀ ਹੈ, ਬਾਰਸਵਾ ਜਿਹੜੀ ਨਹਿਰ ਨਿਕਲਦੀ ਹੈਗੀ ਏ, ਬਾਰਸਵਾ ਨਹਿਰ ਦੇ ਕੁਝ ਕਿਸਾਨਾਂ ਦਾ ਮਸਲਾ ਹੈਗਾ, ਕੁਝ ਪਿੰਡਾਂ ਦਾ ਮਸਲਾ, ਕਰੀਬ ਸੱਤ ਅੱਠ ਪਿੰਡ ਹੈਗੇ ਆ। ਜੇਕਰ ਆਪਾਂ ਗੱਲ ਕਰਦੇ ਹੈਗੇ ਆ, ਸੁੱਧ ਸਿੰਘ ਵਾਲਾ, ਇਲਮੇ ਵਾਲਾ, ਕਾਲੂ ਵਾਲਾ, ਅਲੀ ਵਾਲਾ ਤੇ ਢੋਲੇ ਵਾਲਾ ਤੇ ਬੀੜ ਸਰਕਾਰ, ਤਹਿਸੀਲ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦੇ ਕਿਸਾਨਾਂ ਦਾ ਮਸਲਾ ਹੈਗਾ। ਸੋ ਉਹਦੇ ਤੇ ਆਪਾਂ ਗੱਲਬਾਤ ਕਰਾਂਗੇ। ਭਾਈ ਸ਼ਮਸ਼ੇਰ ਸਿੰਘ ਜੀ, ਅੱਜ ਆਪਾਂ ਇਸ ਮਸਲੇ ਤੇ ਗੱਲਬਾਤ ਕਰਨਾ ਹੈ। ਇਸ ਲਈ ਅਸਲ ਰੂਪ 'ਚ ਮਸਲਾ ਹੈ ਕੀ ਹੈ?
ਮਸਲਾ ਤੇ ਇਹ ਜੀ ਵੀ ਜਿਹੜੀ ਆਹ ਸਰਹੰਦ ਫੀਡਰ ਨਹਿਰ ਆ ਨਾ, ਇਹਦਾ ਮੂੰਹ ਆ ਜਿਹੜਾ ਇੱਥੋਂ ਪਾ ਕੇ ਤੇ ਬੂਟੇਵਾਲ ਨੂੰ ਪਾਇਆ ਜਾਵੇ ਤੇ ਇਹਦਾ ਪਾਣੀ ਉੱਚਾ ਤੇ ਉਹ ਨਹਿਰ ਬਹੁਤ ਡੂੰਘੀ ਆ ਤੇ ਪਾਣੀ ਇੱਥੋਂ ਪੈ ਸਕਦਾ ਬਹੁਤ ਵਧੀਆ।
ਨੇੜੇ ਕਰ ਲਓ। ਹੂੰ ਹੂੰ ਠੀਕ ਹੈ। ਹੂੰ
ਤੇ ਬਾਰਸਵਾ ਦਾ ਜਿਹੜਾ ਆਹ ਵਾਲਾ ਪਾਣੀ ਆ, ਇਹ ਤਾਂ ਇੱਥੋਂ ਨਹੀਂ ਪੈ ਸਕਦਾ ਗਾ।
ਹੂੰ
ਇਹ ਪਿੱਛੋਂ ਆਉਂਦੀ ਆ, ਹਰੀਕੇ ਹੈਡ ਤੋਂ ਨਿਕਲਦੀ ਆ ਤੇ ਪਾਣੀ ਸਾਡੇ ਉੱਥੇ ਪਿੰਡਾਂ 'ਚ ਪਹੁੰਚਦਾ ਨੀ ਗਾ।
ਠੀਕ ਹੈ।
ਹਾਂ, ਤੇ ਇਸ ਵਾਸਤੇ ਸਾਨੂੰ ਸਾਡੀ ਸਰਕਾਰ ਨੂੰ ਬੇਨਤੀ ਆ ਵੀ ਜਿਹੜੇ ਬੂਟੇਵਾਲ ਦਾ ਮੂੰਹ ਆ, ਉਹ ਇਹਦੇ ਵਿੱਚੋਂ ਪਾਇਆ ਜਾਵੇ ਸਰਹੰਦ ਫੀਡਰ ਚੋਂ।
ਹੂੰ ਹੂੰ ਜਾਂ ਇੱਥੋਂ ਪਾਇਆ ਜਾਵੇ ਜਾਂ ਹੋਰ ਕਿਤੋਂ ਪਾਇਆ, ਜਿੱਥੋਂ ਵੀ ਪੈ ਸਕਦਾ ਸਵਾ।
ਜਿੱਥੋਂ ਵੀ ਪੈਸਾ ਪਾਣਾ ਇੱਥੋਂ ਹੀ ਪੈਣਾ, ਹੋਰ ਮਸਲਾ ਕਿਤੋਂ ਹੱਲ ਨਹੀਂ ਹੋਣਾ।
ਆਪਾਂ ਕਿਹੜੀ ਜਗ੍ਹਾ ਤੇ ਕਿਹੜੀ ਤੇ ਖੜੇ ਹਾਂ ਜੀ ਅੱਜ?
ਆਪਾਂ ਹੀ ਨਿਜ਼ਾਮੀਆ ਪਿੰਡ ਦੇ ਲਾਗੇ ਖੜੇ ਆ ਤੇ ਇੱਥੋਂ ਇਹ ਬੂਟੇਵਾ ਇੱਕ ਨਹਿਰ ਅੱਡ ਹੋ ਜਾਂਦੀ ਆ ਤੇ ਇੱਕ ਬਾਣਸਵਾ ਅੱਡ ਅੱਡ ਹੋ ਜਾਂਦੀਆਂ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਬੰਗਾਲੀ ਵਾਲੇ ਪੁਲ ਦੇ ਨੇੜੇ ਖੜੇ ਹਾਂ ਜੀ।
ਪਿੱਛੋਂ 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 ਇਹ ਨਹਿਰ ਹਰੀਕੇ ਹਰੀਕੇ ਤੋਂ ਇੱਕੋ ਹੀ ਆਉਂਦੀ ਆ। ਹਾਂਜੀ ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਜਿਹੜਾ ਵੀ ਤੁਹਾਡੇ ਪਿੰਡਾਂ ਤੱਕ ਪਾਣੀ ਨਹੀਂ ਪਹੁੰਚਦਾ ਇਸ ਨਹਿਰ ਦਾ ਅੱਜ।
ਉਹਦਾ ਕਾਰਨ ਇਹੀ ਹੈ ਜੀ, ਬਸ ਇਹ 'ਚ ਪਾਣੀ ਘੱਟ ਜਾਂਦਾ।
ਹੂੰ
ਜੇ ਉਹਦਾ ਬੂਟੇਵਾ ਦਾ ਮੂੰਹ ਇੱਥੋਂ ਪਾਇਆ ਜਾਵੇ ਤਾਂ ਫਿਰ ਪਾਣੀ ਇਹ ਜਾ ਸਕਦਾ। ਇਹ ਪਿਛਲਾ ਪਾਣੀ ਦਾ ਸਿੱਧਾ ਹਰੀਕੇ ਤੋਂ ਪਾਣੀ ਉਹਦਾ ਸਿੱਧਾ ਬਾਣਸਵਾ ਜਾਵੇ, ਫਿਰ ਸਾਡਾ ਮਸਲਾ ਹੱਲ ਹੋਣਾ ਜੀ।
ਹੂੰ ਇਹ ਕਾਰਨ ਕਿਤੇ ਇਹ ਵੀ ਤਾਂ ਨਹੀਂ ਹੈਗਾ ਕਿ ਪਿੱਛੋਂ ਜਿਹੜਾ ਡੈਮਾਂ ਤੋਂ ਪਾਣੀ ਘਟ ਗਿਆ ਜਾਂ ਨਹਿਰਾਂ ਦੇ ਵਿੱਚ ਪਾਣੀ ਘਟ ਗਿਆ, ਸਤਲੁਜ 'ਚ ਪਾਣੀ ਘਟ।
ਹਾਂਜੀ, ਜਦੋਂ ਪਿੱਛੋਂ ਬਾਰਿਸ਼ਾਂ ਘਟ ਜਾਂਦੀਆਂ ਤਾਂ ਮੂੰਹਾਂ ਸਾਰੇ ਤਾਂ ਚੱਕ ਦਿੰਦੇ ਆ ਤੇ ਉਹ ਕਹਿੰਦੇ ਵੀ ਅਸਾਂ ਮੁਲਾਜ਼ਮ ਕਹਿੰਦੇ ਵੀ ਅਸੀਂ ਕੀ ਕਰੀਏ ਹੁਣ, ਤੇ ਪਾਣੀ ਕਿੱਥੋਂ ਲਿਆਈਏ ਹੁਣ, ਪਾਣੀ ਤਾਂ ਦਰਿਆ ਦਾ ਮੂੰਹ ਤੇ ਚੱਕਦਾ ਹੀ ਸਾਰਾ ਹੀ, ਤੇ ਇਹ ਤਾਂ ਪਾਣੀ ਆਉਂਦਾ ਨਹੀਂ ਹੁਣ, ਸਾਡੇ ਵੱਸ ਦੀ ਗੱਲ ਨਹੀਂ ਗੀ।
ਹੂੰ ਠੀਕ ਹੈ ਜੀ। ਪਾਣੀ ਕਿੱਥੋਂ ਲੈ ਹੂੰ ਹੂੰ ਠੀਕ ਹੈ ਜੀ।
ਹਾਂ, ਕਿਉਂਕਿ ਪਾਣੀ ਪਿੱਛੋਂ ਪੈਂਦਾ ਹੀ ਨਹੀਂ ਉਹਨਾਂ ਫਿਰ ਮੂੰਹ 'ਚ, ਕਿਉਂਕਿ ਦੋ ਲਹਿਰਾਂ ਬਣ ਜਾਂਦੀਆਂ।
ਠੀਕ ਹੈ ਜੀ।
ਇੱਥੇ ਉਚਾਈ ਹੈਗੀ ਆ ਪਾਣੀ ਦੀ ਕਾਫੀ, ਇਸ ਤਰ੍ਹਾਂ ਦੇ ਫੀਡਰ 'ਚੋਂ ਬੂਟੇ ਬਾਅਦ ਪਾਣੀ ਪਾ ਦਿੱਤਾ ਜਾਵੇ ਤੇ ਸਾਡਾ ਮਸਲਾ ਹੱਲ ਹੋ ਸਕਦਾ ਜੀ।
ਹੂੰ ਠੀਕ ਹੈ ਜੀ। ਇਹ ਜਿਹੜੀ ਤੁਸੀਂ ਨਹਿਰ ਦੀ ਗੱਲ ਕਰਦੇ ਹੋ, ਇਹ ਕਿੰਨਾ ਕੁ ਚਿਰ ਹੋ ਗਿਆ ਪਾਣੀ ਆਏ ਨੂੰ ਜਾਂ ਕਦੋਂ ਕਦੋਂ ਕੁ ਦੀ ਨਹਿਰ ਬਣੀ ਹੈ ਜੀ?
ਹਾਂਜੀ, ਇਹ ਪਾਣੀ ਇਹ ਦੋ ਹਜ਼ਾਰ ਅੱਠ 'ਚ ਪੱਕੀ ਨਹਿਰ ਬਣੀ ਬਾਰਨਸਵਾ, ਇੱਕ ਸਾਲ ਹੀ ਪਾਣੀ ਗਿਆ ਉੱਥੇ ਜੀ, ਉਹਦੇ ਬਾਅਦ ਪਾਣੀ ਨਹੀਂ ਗਿਆ ਜੀ ਉੱਥੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜਦੋਂ ਕੱਚੀ ਸੀ ਪਹਿਲਾਂ ਉਦੋਂ ਪਾਣੀ ਚ ਆ ਜਾਂਦਾ ਸੀ।
ਹੂੰ ਓਕੇ।
ਹਾਂ, ਜਦੋਂ ਪੱਕੀ ਹੋ ਗਈ ਫਿਰ ਬਸ ਪਾਣੀ ਗਿਆ ਹੀ ਨਹੀਂ ਜੀ ਬਸ।
ਠੀਕ ਹੈ ਜੀ।
ਉਦੋਂ ਪਾਣੀ ਉਹ ਵੀ ਉਦੋਂ ਜਾਂਦਾ ਜਦੋਂ ਪਿੱਛੇ ਬਾਰਿਸ਼ ਹੁੰਦੀ ਸੀ, ਫਿਰ ਕਿਸਾਨ ਮੋਗੇ ਬੰਦ ਕਰ ਸਾਡੇ ਪਿੰਡ ਚ ਆ ਜਾਂਦਾ ਸੀ, ਕਿਉਂਕਿ ਪਾਣੀ ਪਾਣੀ ਸਮੱਸਿਆ ਸਾਨੂੰ ਪਹਿਲੋਂ ਲਾਈ ਰਹੀ ਹੈ ਜੀ।
ਹੂੰ ਠੀਕ ਹੈ ਜੀ। ਹੂੰ ਤੇ ਹੁਣ ਮੁੱਖ ਮਸਲਾ ਇਹੋ ਹੀ ਹੈ ਕਿ ਆਪਣਾ ਜਿਹੜੀ ਵੱਡੀ ਮੰਗ ਇਹ ਹੈ ਕਿ ਸਾਡੇ ਪਿੰਡਾਂ ਤੱਕ ਪਾਣੀ ਜਿਹੜਾ ਤੁਹਾਡੇ ਪਿੰਡਾਂ ਤੱਕ ਪਹੁੰਚੇ।
ਹਾਂਜੀ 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 ਬਿਲਕੁਲ, ਸਾਡੇ ਪਿੰਡ ਤੇ ਗਿਆ ਹੀ ਨਹੀਂ ਪਾਣੀ, ਸਾਰੇ ਲੋਕ ਤਰਾਹ ਤਰਾਹ ਕਰਦੇ ਪਏ ਆ ਵੀ ਸਾਨੂੰ ਪਾਣੀ ਮਿਲਣਾ।
ਹਾਂਜੀ।
ਸਾਡੀ ਸਰਕਾਰ ਨੂੰ ਅਪੀਲ ਆ, ਜਿਹੜੇ ਮੁਲਾਜ਼ਮ ਸੰਬੰਧਿਤ ਹੈਗੇ ਉਹਨਾਂ ਨੂੰ ਅਪੀਲ ਆ ਸਾਡੀ।
ਹੂੰ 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 ਹੂੰ
ਅਸੀਂ ਤਾਂ ਬੇਨਤੀ ਕਰ ਰਹੇ ਹੱਥ ਬੰਨ੍ਹ ਕੇ ਵੀ ਕਿਰਪਾ ਕਰੋ ਸਾਡੇ ਤੇ ਤੇ ਰਹਿਮ ਕਰੋ, ਸਾਨੂੰ ਪਾਣੀ ਦਿਓ, ਪਾਣੀ ਸਾਨੂੰ ਬਹੁਤ ਜ਼ਰੂਰਤ ਆ।
ਠੀਕ ਹੈ ਜੀ। ਹੂੰ ਆ ਵੀ ਪਾਣੀ ਜ਼ਮੀਨ ਦੇ ਥੱਲੇ ਅੱਗੇ ਬਹੁਤ ਜਾ ਰਿਹਾ ਜੀ, ਟਿਊਬਵੈੱਲਾਂ ਦਾ ਯੂ ਵਰਤ ਹਰ।
ਤੇ ਇਸ ਕਰਕੇ ਹਾਂਜੀ ਹਾਂਜੀ ਪਾਣੀ, ਹਾਂਜੀ ਪਾਣੀ ਦਾ ਪੈ ਪੈ ਰਿਹਾ, ਦਸ ਦਸ ਫੁੱਟੇ ਪਾ ਵੀ ਤੇ ਕਈਆਂ ਨੇ, ਤੇ ਪਾਣੀ ਡੂੰਘਾ ਜਾ ਰਿਹਾ।
ਹੂੰ ਹੂੰ ਠੀਕ ਹੈ।
ਤੇ ਇੱਕ ਦਿਨ ਫਿਰ ਜੇ ਇਸ ਤਰ੍ਹਾਂ ਰਿਹਾ ਫਿਰ ਸਾਡਾ ਤੇ ਬਿਰਾਨੀ ਹੋਈ ਪੈਲੀ ਸਾਰੀ।
ਹੂੰ ਬਿਲਕੁਲ।
ਹਾਂਜੀ, ਸੋ ਕਿਰਪਾ ਕਰਕੇ ਸਰਕਾਰ ਸਾਡੇ ਮੰਗਾਂ ਵੱਲ ਧਿਆਨ ਦੇਵੇ ਤੇ ਸਾਨੂੰ ਪਾਣੀ ਟਾਈਲਾਂ ਤੇ ਪਹੁੰਚਾਇਆ ਜਾਵੇ ਜੀ।
ਠੀਕ ਠੀਕ। ਹੂੰ ਬਾਈ ਜੀ, ਕੀ ਨਾਂ ਹੈ ਆਪਣਾ ਜੀ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ, ਪਿੰਡ ਸੁੱਧ ਸਿੰਘ ਵਾਲੇ ਸਰਪੰਚ ਹੈ ਜੀ ਮੌਜੂਦਾ ਹੁਣ ਤਾਂ ਮੈਂ।
ਠੀਕ ਹੈ ਜੀ। ਇਹ ਮਸਲੇ ਬਾਰੇ ਕੀ ਕਹਿਣਾ ਹੈ ਤੁਹਾਡਾ ਜੀ?
ਇਹ ਮਸਲਾ ਜੀ ਆਪਣਾ ਦੋ ਹਜ਼ਾਰ ਅੱਠ ਤੋਂ ਇਹ ਨਹਿਰ ਬਣੀ ਹੈ, ਇਹਦੇ 'ਚ ਸਿਰਫ ਇੱਕ ਵਾਰੀ ਪਾਣੀ ਆਇਆ, ਕਿਉਂਕਿ ਸਰਕਾਰ ਦੀ ਘਾਲੋ ਸੀ, ਜਿਹੜਾ ਠੇਕੇਦਾਰ ਸੀ ਉਹਨੇ ਸਹੀ ਠੇਕਾ ਨਹੀਂ ਲਿਆ, ਕਿਉਂਕਿ ਅਣਜਾਣ ਸੀਗਾ, ਉਹਨੇ ਚੰਗੀ ਤਰ੍ਹਾਂ ਬਣਾਈ ਨਹੀਂ, ਵਿੱਚ ਥੱਲੇ ਤਰਪਾਲ ਵਿਛਾਤੀ ਤੇ ਸਹੀ ਤਰ੍ਹਾਂ ਨਾ ਸੀਮੈਂਟ ਸੁੱਕੇ ਤੇ ਪਾਈ ਗਿਆ, ਤੇ ਇਸੇ ਕਰਕੇ ਪਾਣੀ ਇੱਕ ਵਾਰੀ ਵਗੀ ਆ ਜੀ ਸਿਰਫ ਇਹ।
ਅੱਛਾ ਜੀ। ਹੂੰ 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 ਠੀਕ ਹੈ ਜੀ।
ਹਾਂਜੀ
ਨਹਿਰ ਪੀਤੀ ਹੈ
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਮੰਗ ਤੁਹਾਡੀ ਕੀ ਹੈ ਜੀ?
ਮੰਗ ਆ ਜੀ ਸਾਡੇ ਉੱਥੇ ਤੱਕ ਪਾਣੀ ਪਹੁੰਚਾਇਆ ਜਾਵੇ ਪਿੰਡ ਤੀਕ, ਕਿਉਂਕਿ ਜੇ ਪਾਣੀ ਪਹੁੰਚੂਗਾ ਤਾਂ ਪਾਣੀ ਦਾ ਪੱਧਰ ਤਾਂ ਆਊਗਾ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਕਿਹੜੇ ਕਿਹੜੇ ਪਿੰਡ ਇਸ ਨਹਿਰ ਨੂੰ ਜਿਹੜੀ ਲੱਗਦੀ, ਨਹਿਰ ਜਿਹੜੀ ਤੁਹਾਡੇ ਪਿੰਡਾਂ 'ਚ ਲੱਗਦੀ, ਕਿਹੜੇ ਕਿਹੜੇ ਪਿੰਡ, ਹੋਰ ਕਿਹੜੇ ਕਿਹੜੇ ਪਿੰਡ ਹੈਗੇ?
ਇਹ ਇੱਥੋਂ ਲੱਗ ਜਾਓ ਜੀ, ਇੱਕ ਮੱਲਾ ਵਾਲਾ ਲੱਗਦਾ, ਘਮਿਆਰੀ ਵਾਲਾ ਤੇ ਕਾਲੂ ਵਾਲਾ,
ਹੂੰ ਹੂੰ
ਅਲੀ ਹੋਇਆ
ਅ, ਅਲੀ ਵਾਲਾ, ਸੁੱਧ ਸਿੰਘ ਵਾਲਾ, ਅੱਛੇ ਵਾਲਾ, ਢੋਲੇ ਵਾਲਾ, ਢੋਲੇ ਵਾਲਾ ਤੀਕ ਜਾਂਦੀ ਹੈ ਜੀ ਨਹਿਰ ਇਹ।
ਹੂੰ ਹੂੰ ਹਾਂ ਠੀਕ ਹੈ ਜੀ। ਇੱਥੋਂ ਇੱਥੋਂ ਕਿਹੜੇ ਪਿੰਡਾਂ 'ਚੋਂ ਨਿਕਲਦੀ ਜੀ ਆਪਾਂ ਗੱਲ ਕਰਦੇ ਹਾਂ ਜਿਹੜਾ?
ਇਲਮੇ ਵਾਲਾ ਇਲਾਹਾਬਾਦ ਵੀ ਆ।
ਹੂੰ
ਨਿਆਮੀ ਵਾਲਾ ਇੱਥੋਂ ਨਿਕਲਦੀ ਹੈ ਜੀ, ਇੱਥੋਂ ਗਾਂ ਸਰਹਾਲੀ, ਸਰਹਾਲੀ ਤੋਂ ਜੱਟਾਂ ਵਾਲੀ, ਜੱਟਾਂ ਵਾਲੀ ਗਾਂ ਸੁਧਾਰਾ, ਸੁਧਾਰਾ ਮੱਲਾ ਵਾਲਾ, ਮੱਲਾ ਵਾਲਾ ਗਾਂ ਜਾਂਦੇ।
ਹਾਂਜੀ। ਸਰਹਾਲੀ, ਸਰਹਾਲੀ ਜੱਟਾਂ ਵਾਲੀ। ਠੀਕ ਹੈ ਜੀ। ਹੂੰ ਠੀਕ ਹੈ ਜੀ।
ਹਾਂਜੀ,
ਇਹ ਸਰਦਾਰ ਸਾਹਿਬ ਜੀ, ਕਿਹੜੇ ਕਿਹੜੇ ਪਿੰਡਾਂ ਤੱਕ ਪਾਣੀ ਪਹੁੰਚਦਾ ਤੇ ਕਿਹੜੇ ਕਿਹੜੇ ਪਿੰਡਾਂ ਤੱਕ ਨਹੀਂ ਪਹੁੰਚਦਾ ਜੀ?
ਇਹ ਸੁਰਮਾ ਤੱਕ ਪਾਣੀ ਪਹੁੰਚਦਾ ਜੀ ਇਹਦਾ, ਉਸ ਤੋਂ ਅੱਗੇ ਪਾਣੀ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਜਿਹੜੇ ਸਾਰੇ ਪਿੰਡਾਂ ਦੀ ਆਪਾਂ ਗੱਲ ਕਰ ਰਹੇ, ਸਾਰੇ ਪਿੰਡਾਂ 'ਚ ਪਾਣੀ ਨਹੀਂ ਪਹੁੰਚਦਾ ਜਿਹੜੇ ਸੱਤ ਅੱਠ ਪਿੰਡ ਹੈਗੇ।
ਹਾਂ ਹਾਂ, ਜਿਹੜੇ ਸਾਡੇ ਸੱਤ ਪੰਜ ਛੇ ਪਿੰਡ ਹੈਗੇ ਆ ਉਹਨਾਂ ਵਿੱਚ ਨਹੀਂ ਪਾਣੀ ਪਹੁੰਚਦਾ ਗਾ, ਜਾਂਦਾ ਹੀ ਨਹੀਂ ਜੀ,
ਹੂੰ ਠੀਕ ਹੈ ਜੀ। ਠੀਕ ਹੈ ਜੀ।
ਬਿਲਕੁਲ ਨਹੀਂ ਜਾਂਦਾ।
ਭਾਵੇਂ ਮਹਿਕਮੇ ਦਾ ਜ਼ੋਰ ਲਾ ਲੈਣਾ ਤਾਂ ਵੀ ਨਹੀਂ ਜਾਂਦਾ ਗਾ।
ਹੂੰ ਹੂੰ
ਇਹਦੀ
ਹੋਰ ਜੀ ਦੱਸੋ ਜੀ।
ਹਾਂਜੀ
ਹਾਂਜੀ,
ਇਹਦੀ ਹੁਣ ਪੈਚ ਵਰਕ ਹੋ ਰਹੀ ਹੈ, ਪਰ ਪੈਚ ਵਰਕ ਬਹੁਤ ਸਹੀ ਸਹੀ ਤਰੀਕੇ ਨਾਲ ਨਹੀਂ ਹੋ ਰਹੀ ਆ।
ਹਾਂਜੀ।
ਜੇ ਪੈਚ ਵਰਕ ਕਰਦੇ ਤਾਂ ਵੀ ਨਹੀਂ ਪਾਣੀ ਪਹੁੰਚਣਾ। ਇਹ ਕੰਕਰੀਟ ਦੀ ਬਣੇ ਤੇ ਪਾ- ਅਹ ਚੱਲ ਸਕਦੀ ਹੈ ਜੀ, ਉਹ ਨਹੀਂ
ਹੂੰ
ਇੱਕ ਨੂੰ ਚੌੜਾ ਕੀਤਾ ਜਾਵੇ ਜੀ,
ਚੱਲ ਸਕਦੀ।
ਹੂੰ
ਇਹਨੂੰ ਚੌੜਾ ਕਰਕੇ ਇਹਦੀਆਂ ਪਲਟੀਆਂ ਬੰਨੀਆਂ ਜਾਣ ਸਹੀ ਤਰੀਕੇ ਨਾਲ, ਕਿਉਂਕਿ ਜਿਹੜੀਆਂ ਜਿਹਦੇ ਜਿਹਦੇ ਨਾਲ ਨਾਲ ਪੈਲੀ ਲੱਗਦੀ ਆ,
ਇਹ ਨਹਿਰ ਚੌੜੀ ਕਰਨ ਵਾਲੀ ਆ।
ਹੂੰ ਠੀਕ ਹੈ।
ਉਹ ਸਾਰੀਆਂ ਪਲਟੀਆਂ ਵੱਢੀਆਂ ਹੋਈਆਂ, ਤੇ ਜਦੋਂ ਪਾਣੀ ਛੱਡਦੇ ਤਾਂ ਪਾਣੀ ਉੱਧਰ ਟੁੱਟ ਜਾਂਦਾ ਜੀ।
ਹੂੰ ਭਾਈ ਸਾਹਿਬ ਜੀ, ਨਾਂ ਕੀ ਹੈ ਆਪਣਾ ਜੀ?
ਸਾਬਕਾ ਸਰਪੰਚ ਬਲਤੇਜ ਸਿੰਘ ਸੁੱਧ ਸਿੰਘ ਵਾਲੇ।
ਠੀਕ ਹੈ ਜੀ। ਜਿਹੜੀ ਬਾਰਸਵਾ ਨਹਿਰ ਦਾ ਇਹ ਮਸਲਾ ਹੈਗਾ ਜੀ, ਇਹ ਤੁਸੀਂ ਸਭ ਕੁਝ ਅੱਖੀ ਦੇਖਿਆ ਹੋਊਗਾ, ਹੁਣ ਵੀ ਦੇਖਦੇ ਹੋਗੇ, ਪਾਣੀ ਕਦੋਂ ਦਾ ਆਇਆਗਾ, ਕੀ ਗੱਲਬਾਤ ਹੈਗੀ ਸਾਰੀ, ਉਹ ਜ਼ਰੂਰ ਦੱਸੋ ਜੀ।
ਹਾਂਜੀ ਹਾਂਜੀ। ਮੇਨ ਤਾਂ ਜਿਹੜਾ ਅਹ, ਮੂੰਹ ਦਾ ਤੁਹਾਨੂੰ ਦੱਸ ਦਿੱਤਾ, ਮਈਵਾ ਬੂਟੇਵਾਲ ਨੂੰ ਨਵਾਂ ਮੂੰਹਾਂ ਦੇ ਦਿੱਤਾ ਜਾਵੇ ਇੱਥੋਂ।
ਹਾਂਜੀ। ਹੂੰ
ਦੂਸਰਾ, ਇਹ ਸਹੀ ਬਣੀ ਨਹੀਂ ਗੀ, ਲੈਵਲ ਸਹੀ ਇਹਦਾ ਨਿਕਲਿਆ ਨਹੀਂ ਜਦੋਂ ਨਵੀਂ ਬਣੀ ਆ, ਤਾਂ ਹੀ ਇੱਕ ਸਾਲ ਚੱਲੀ ਆ, ਦੁਬਾਰੇ ਚੱਲੀ ਨਹੀਂ ਗੀ।
ਬਿਲਕੁਲ ਜੀ। ਹੂੰ
ਇਹਦਾ ਦੁਬਾਰੇ ਲੈਵਲ ਕੱਢ ਕੇ ਕੰਕਰੀਟ ਦੀ ਦੁਬਾਰੇ ਬਣਾਈ ਜਾਵੇ, ਫਿਰ ਇਹ ਨਹਿਰ ਤੇ ਪਾਣੀ ਜਾ ਸਕਦਾ, ਨਹੀਂ ਤੇ ਨਹਿਰ ਅਹ, ਵੈਸੇ ਵੀ ਨਹੀਂ ਪਾਣੀ ਜਾ ਸਕਦਾ, ਟੁੱਟ ਜਾਂਦੀ ਰਾਹ 'ਚ ਹੀ।
ਠੀਕ ਹੈ ਜੀ। ਠੀਕ ਹੈ ਜੀ।
ਪੜੀ ਆ, ਬਹੁਤ ਮਾੜੀ ਆ, ਤੇ ਉਹਦਾ ਕਾਰਨ ਇਹ ਪਾਣੀ ਟੁੱਟ ਜਾਂਦਾ ਜੇ ਜਾਵੇ ਵੀ ਤਾਂ।
ਹਾਂਜੀ।
ਤੇ ਕ- ਦੁਬਾਰੇ ਲੈਵਲ ਕਰਕੇ ਕੰਕ- ਕੰਕਰੀਟ ਦੀ ਬਣਾਈ ਜਾਵੇ, ਫਿਰ ਪਾਣੀ ਜਾ ਸਕਦਾ ਉਹਨਾਂ ਪਿੰਡਾਂ ਨੂੰ, ਜਿਹੜਾ ਛੇ ਸੱਤ ਪਿੰਡਾਂ ਦਾ ਸਾਡਾ ਮਸਲਾ ਹੈ।
ਠੀਕ ਹੈ, ਤੁਹਾਡੀ ਹੁਣ ਠੀਕ ਹੈ ਜੀ। ਹੂੰ ਹੁਣ ਮੁੱਖ ਰੂਪ ਚ ਮੰਗ ਤੁਹਾਡੀ ਕੀ ਹੈ ਜੀ? ਇੱਥੇ ਆਪਾਂ ਪਹੁੰਚੇ ਆ ਨਿਜ਼ਾਮਦੀਨ ਵਾਲੇ ਪਿੰਡ ਦੇ ਵਿੱਚ।
ਮੇਨ ਤਾਂ ਇਹੋ ਹੀ ਆ ਵੀ ਜਿਹੜਾ ਤੁਹਾਨੂੰ ਦੱਸਤਾ ਵੀ ਬੂਟੇਵਾਲ ਨਹਿਰ ਨੂੰ ਮੂੰਹ ਇੱਥੋਂ ਦੇ ਕੇ ਤੇ ਇਹਨੂੰ ਦੁਬਾਰੇ ਲੈਵਲ ਕਰਕੇ ਬਾਰਨਸਫਾਰ ਨੂੰ ਤੇ ਕੰਕਰੀਟ ਦੀ ਬਣਾਈ ਜਾਵੇ, ਦੁਬਾਰੇ ਬਣਾਈ ਜਾਵੇ।
ਹੂੰ ਠੀਕ ਹੈ ਜੀ।
ਇਹ ਨਹਿਰ ਅਹ, ਇਸ ਤਰ੍ਹਾਂ ਟਿਪ ਟਾਪ ਕੀਤਾ ਨਹੀਂ ਚੱਲਣੀਗੀ।
ਹੂੰ
ਦੁਬਾਰੇ ਕੰਕਰੀਟ ਦੀ ਬਣਾ ਕੇ ਲੈਵਲ ਦੁਬਾਰੇ ਕਰਕੇ ਬਣਾਈ ਜਾਵੇ, ਫਿਰ ਇਹ- ਇਸ ਨਹਿਰ 'ਤੇ ਪਾਣੀ ਦੇਣਾ ਉੱਥੇ ਆ ਕੇ।
ਠੀਕ ਠੀਕ ਹੈ।
ਇਹਨੂੰ ਚੌੜਾ ਵੀ ਕੀਤਾ ਜਾਵੇ ਜੀ, ਇਹ ਨਹਿਰ ਭੀੜੀ ਬਣੀ ਹੋਈ ਆ।
ਹਾਂ, ਚੌੜਾ ਕੀਤਾ ਜਾਵੇ।
ਬਾਪੂ ਜੀ, ਕੀ ਨਾਂ ਹੈ ਆਪਣਾ ਜੀ?
ਮੁਖਤਿਆਰ ਸਿੰਘ ਜੀ।
ਇਹ ਨਹਿਰ ਦਾ ਮਸਲਾ ਕੀ ਹੈ ਜੀ ਸਾਰੇ ਜਿਹੜੀ ਗੱਲਬਾਤ?
ਇਹ ਨਹਿਰ ਦਾ ਪਾਣੀ ਜਾਂਦਾ ਹੀ ਨਹੀਂ। ਮੈਂ ਬਹੁਤ ਹੀ ਦਰਖਾਸਤਾਂ ਦਿੱਤੀਆਂ, ਚਾਰ ਤਾਂ ਮੈਂ ਮੁੱਖ ਮੰਤਰੀ ਨੂੰ ਦਿੱਤੀਆਂ, ਕੈਪਟਨ ਸਾਹਿਬ ਨੂੰ, ਇੱਕ ਭਗਵੰਤ ਮਾਨ ਨੂੰ ਦਿੱਤੀ, ਤੇ ਬਹੁਤ ਜ਼ੋਰ ਲਾਇਆ, ਨਹੀਂ ਪਾਣੀ ਪਹੁੰਚਿਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹੂੰ ਕਿਹੜੀ ਬੁਰਜੀ ਤੱਕ ਪਾਣੀ ਪਹੁੰਚਦਾ ਤੇ ਕਿਹੜੀ ਬੁਰਜੀ ਤੱਕ?
ਇਹ ਪੰਤਾਲੀ ਬੁਰਜੀ ਦੀ ਪਾਣੀ ਪਹੁੰਚਦਾ।
ਠੀਕ। ਕਿੰਨੇ ਮੋਗੇ ਕਿੰਨੇ ਆ ਜੀ ਆਪਾਂ ਇਹ ਗੱਲ ਕਰਦੇ ਹਾਂ ਨਹਿਰ ਦੇ ਵਿੱਚ?
ਮੋਗੇ ਦਾ ਬਹੁਤ ਹੋਣਗੇ ਜੀ, ਸਤੱਤਰ ਬੁਰਜੀਆਂ ਜੀ।
ਬਹੁਤ ਜ਼ਿਆਦਾ ਬੁਰਜੀਆਂ ਜੀ? ਸਤੱਤਰ ਬੁਰਜੀਆਂ ਜੀ।
ਹਾਂ, ਟੋਟਲ ਬੱਤੀਆਂ ਬੁਰਜੀਆਂ ਤੇ ਪਾਣੀ ਨਹੀਂ ਜਾਂਦਾ।
ਠੀਕ ਹੈ ਜੀ। ਸੱਤਰ ਤੋਂ ਬੱਤੀਆਂ 'ਚ ਨਹੀਂ ਜਾਂਦਾ ਜੀ।
ਹਾਂਜੀ
ਠੀਕ ਹੈ ਜੀ। ਮੰਨ ਲਓ ਮੰਨ ਕੇ ਚੱਲਦੇ ਵੀ ਅੱਧੀ ਜਿਹੜਾ ਨਹਿਰ ਹੈ ਉਹ ਅੱਧੀ ਨਹਿਰ ਤੱਕ ਪਾਣੀ ਨਹੀਂ ਪਹੁੰਚਦਾ ਜੀ, ਅੱਧੇ ਟੈਲੇ ਤੱਕ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਮੰਗ ਕੀ ਕਰਦੇ ਜੀ?
ਕਈਆਂ ਨੇ ਪਾਣੀ ਪਹੁੰਚਣਾ ਚਾਹੀਦਾ, ਸਾਨੂੰ ਤਾਂ ਨੱਕਾ ਮਿਲੇ ਤੇ ਫੇਰ ਪਾਣੀ ਜਾਣਾ ਸਾਡਾ, ਤੇ ਨਹੀਂ ਤੇ ਨਹੀਂ ਪਾਣੀ ਜਾਣਾ, ਜੋ ਮਰਜ਼ੀ ਸਰਕਾਰ ਕੀਤੀ ਜਾਵੇ।
ਹੂੰ ਹੂੰ
ਬਹੁਤ ਵਾਰੀ ਇਹ ਠੇਕਾ ਲੈ ਕੇ ਬਣੀ ਨਹਿਰ ਤੇ ਕੋਈ ਮਸਲਾ ਨਹੀਂ ਹੱਲ ਹੋਇਆ।
ਹੂੰ ਹੂੰ ਠੀਕ ਠੀਕ।
ਇਹ ਨਹਿਰ ਨੂੰ ਚੌੜਾ ਕੀਤਾ ਜਾਵੇ ਜੀ, ਇਹ ਨਹਿਰ ਜਿਹੜੀ ਨਾ ਚੌੜਾਈ ਵਧਾਈ ਜਾਵੇ ਤਾਂ ਕਿ ਪਾਣੀ ਜਿਹੜਾ ਪਟੜੀਆਂ ਤੋਂ ਤਾਂਹ ਨੂੰ ਨਾ ਜਾਵੇ।
ਚੜਾਈ ਤੇ ਪਲਟੀਆਂ ਬੰਨੀਆਂ ਜਾਣ।
ਹੂੰ ਵੀ ਅੱਗੇ ਤਾਂ ਸੂਆ ਜਿਹਾ ਹੀ ਕਹਿ ਸਕਦੇ ਹਾਂ।
ਕਿਉਂ ਹਾਂ ਜੀ, ਅੱਗੇ ਛੋਟਾ ਸੂਆ ਹੈਗਾ ਏ, ਜਦੋਂ ਪਾਣੀ ਜੇ ਵਧਾਉਣ ਵੀ ਮੰਨ ਲਓ ਦਰਿਆ 'ਚ ਪਾਣੀ ਵਾਧੂ ਹੋਵੇ ਮੌਕੇ, ਜੇ ਪਾਣੀ ਛੱਡਣਗੇ ਤੇ ਪਟੜੀਆਂ ਉਛਲ ਜਾਣਗੀਆਂ ਇਹਦੀਆਂ।
ਹਾਂ, ਸੂਆ ਜੀ, ਬਿਲਕੁਲ ਜੀ, ਨਹਿਰ ਦੀ। ਹੂੰ ਹੂੰ
ਇਹਨੂੰ ਚੌੜਾ ਕੀਤਾ ਜਾਵੇ ਨਹਿਰ ਨੂੰ
ਪਲਟੀਆਂ ਵੀ ਨਾਲ ਨਾਲ
ਠੀਕ।
ਤਾਂ ਕਿ ਜਦੋਂ ਪਾਣੀ ਜਿੰਨੀ ਲੋੜ ਹੈ ਵੱਧ ਤੋਂ ਵੱਧ ਪਹੁੰਚਾਇਆ ਜਾ ਸਕੇ ਜੀ।
ਹੂੰ
ਹਾਂਜੀ, ਇਹ ਬਹੁਤ ਜ਼ਰੂਰੀ ਹੈ ਜੀ।
ਵੱਧ ਤੋਂ ਵੱਧ।
ਜੀ। ਇਹਦੇ ਬਾਰੇ ਤੁਸੀਂ ਕੋਈ ਮੰਗ ਪੱਤਰ ਵੀ ਦਿੱਤੇ ਆ ਜੀ?
ਹਾਂਜੀ ਹਾਂਜੀ, ਇਹ ਅਸੀਂ ਦੋ ਹਜ਼ਾਰ ਬਾਈ 'ਚ ਮੰਗ ਪੱਤਰ ਦਿੱਤੇ ਸੀ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਨੂੰ, ਸਿੰਚਾਈ ਵਿਭਾਗ ਨੂੰ, ਤੇ ਹੁਣ ਇਸ ਵਕਤ ਜੋ ਸਾਡੇ ਐਮ ਐਲ ਏ ਸਾਹਿਬ ਆ ਰਜਨੀਸ਼ ਦਹੀਆ, ਉਹਨਾਂ ਨੂੰ ਵੀ ਇਹ ਦੇ ਦੇ ਚੁੱਕੇ ਆ ਵੀ ਸਾਡਾ ਪਾਣੀ ਦਾ ਮਸਲਾ ਹੱਲ ਕੀਤਾ ਜਾਵੇ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ। ਦੋ ਹਜ਼ਾਰ ਬਾਈ 'ਚ ਮੰਗ ਪੱਤਰ ਦਿੱਤੇ, ਉਸ ਤੋਂ ਬਾਅਦ ਵੀ ਕੋਈ ਸੁਣਵਾਈ ਨਹੀਂ ਹੋਈ ਆ?
ਉਸ ਤੋਂ ਬਾਅਦ ਵੀ ਕੋਈ ਸੁਣਵਾਈ ਨਹੀਂ ਹੋਈ ਜੀ,
ਕੋਈ ਸੁਣਾਈ।
ਠੀਕ ਹੈ ਜੀ।
ਪਾਣੀ ਸਾਡੇ ਨਹੀਂ ਪਹੁੰਚਿਆ ਜੀ ਇੱਥੇ।
ਹਾਂਜੀ।
ਹਾਂਜੀ,
ਕੋਈ ਸੁਣਵਾਈ ਨਹੀਂ ਹੋਈ ਤੇ।
ਤੇ ਹੁਣ ਮਸਲਾ ਪਾਣੀ ਦਾ ਜੀ, ਮੇਨ ਪਾਣੀ ਨਹੀਂ ਪਹੁੰਚ।
ਹਾਂ, ਮੇਨ ਪਾਣੀ ਦਾ ਮਸਲਾ ਜੀ, ਪਾਣੀ ਸਾਨੂੰ ਪਹੁੰਚਾਇਆ ਜਾਵੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਕਾਬਲ ਸਿੰਘ ਹੈ ਜੀ, ਨੰਬਰਦਾਰ ਪਿੰਡ ਸੁੱਧ ਸਿੰਘ ਵਾਲੇ ਤੋਂ।
ਠੀਕ ਹੈ ਜੀ। ਇਹ ਕੀ ਮਸਲਾ ਜੀ ਅੱਜ ਜਿਹੜਾ ਗੱਲਬਾਤ ਕਰ ਰਹੇ ਆ ਮੀਡੀਆ ਸਾਹ?
ਮਸਲਾ ਜਿਹੜੀ ਦੁਬਾਰਾ ਰਿਪੇਅਰ ਹੋ ਰਹੀ ਹੈ ਜੀ, ਪੈਚ ਵਰਕ ਹੋ ਰਿਹਾ, ਇਹ ਵੀ ਠੀਕ ਤਰੀਕੇ ਨਾਲ ਨਹੀਂ ਹੋ ਰਿਹਾ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਇਸ ਤਰ੍ਹਾਂ ਦੇ ਪੈਚ ਵਰਕ ਤੇ ਪਾਣੀ ਆਉਣ ਦੀ ਸੰਭਾਵਨਾ ਬਹੁਤ ਘੱਟ ਆ, ਤੇ ਜਾਂ ਤਾਂ ਇਹਦੀ ਦੁਬਾਰਾ ਉਸਾਰੀ ਕੀਤੀ ਜਾਵੇ, ਬਜਰੀ ਕੰਕਰੀਟ ਨਾਲ ਬਣੀ ਜਾਵੇ, ਫਿਰ ਇਹ ਪਾਣੀ ਆ ਸਕਦਾ।
ਹਾਂਜੀ ਹਾਂਜੀ। ਹਾਂਜੀ।
ਉਹ ਪਹਿਲੀ ਗੱਲ ਆਪਣੀ ਕੱਟ ਕੇ ਦੁਬਾਰਾ ਸ਼ੁਰੂ ਕਰੀਏ।
ਕੰਕਰੀਟ ਦੀ
ਤੇ ਉਹ ਕੰਕਰੀਟ ਨਾਲ ਬਣੀ ਹੋਵੇ ਤੇ ਫਿਰ ਵਧੀਆ ਤਰੀਕੇ ਨਾਲ ਪਾਣੀ ਟਾਈਲਾਂ ਤੱਕ ਪਹੁੰਚ ਸਕਦਾ।
ਠੀਕ ਹੈ।
ਜਿਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਟਾਈਲਾਂ ਤੱਕ ਪਾਣੀ ਪਹੁੰਚਾਉਣਾ, ਤੇ ਇਸ ਤਰ੍ਹਾਂ ਦੇ ਪੈਚ ਵਰਕ ਤੱਕ ਟਾਈਲਾਂ ਤੱਕ ਪਾਣੀ ਪਹੁੰਚਣਾ ਮੁਸ਼ਕਲ ਆ, ਕਿਉਂਕਿ ਦੋਨੋਂ ਪਾਸੇ ਪਰੜੀਆਂ ਵੀ ਪ- ਸਹੀ ਹਾਲਤ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ।
ਜਿਹੜੀ ਰਿਪੇਅਰਿੰਗ ਹੋ ਰਹੀ ਆ, ਉਹ ਵੀ ਪੂਰੀ ਸਫਾਈ ਨਾਲ ਨਹੀਂ ਹੋਈ। ਕਈਆਂ ਥਾਵਾਂ ਤੋਂ ਦੱਬ ਉਵੇਂ ਖੜੀ, ਉਵੇਂ ਉੱਤੇ ਮਸਾਲਾ ਲਗਾ ਦਿੱਤਾ ਗਿਆ।
ਹੂੰ।
ਤੇ ਇਸ ਕਰਕੇ ਅਸੀਂ ਮੁੱਖ ਮੰਤਰੀ ਤੋਂ ਮੰਗ ਕਰਦੇ ਹਾਂ ਵੀ ਇਹਦਾ।
ਇਹ ਨਹਿਰ ਕਿੱਥੋਂ ਨਿਕਲਦੀ ਤੇ ਕਿਹੜੇ ਕਿਹੜੇ ਪਿੰਡਾਂ ਨੂੰ ਪਾਣੀ ਦਿੰਦੀ ਹੈ?
ਇਹ ਨਹਿਰ ਹਰੀਕੇ ਤੋਂ ਨਿਕਲਦੀ ਆ।
ਠੀਕ ਹੈ ਜੀ।
ਰਾਹ ਚ ਆਉਂਦਿਆਂ ਵੀਹ ਬਾਈ ਪੁਆਇੰਟ ਪੈ ਜਾਂਦੇ ਅੱਗੇ।
ਠੀਕ ਹੈ ਜੀ।
ਢੋਲੇ ਵਾਲੇ ਤੱਕ ਜਾਂਦੀ ਆ।
ਅੱਛੇ ਵਾਲਾ, ਢੋਲੇ ਵਾਲਾ, ਸੁੱਧ ਸਿੰਘ ਹਾਂਜੀ।
ਅੱਛੇ ਵਾਲਾ, ਢੋਲੇ ਵਾਲਾ, ਕਾਲੂ ਵਾਲਾ, ਅਲੀ ਵਾਲਾ। ਤੇ ਸੁੱਧ ਸਿੰਘ ਵਾਲਾ, ਸੁਧਾਰਾ।
ਹਾਂਜੀ।
ਤੇ ਗਾਂਹ ਪਿੱਛੇ ਬਹੁਤ ਸਾਰੇ ਪਿੰਡਾਂ ਨੂੰ ਕਵਰ ਕਰਦੀ ਆਉਂਦੀ।
ਤੇ ਇਹ ਦੋ ਹਜ਼ਾਰ ਅੱਠ ਤੋਂ ਬਾਅਦ ਪਾਣੀ ਇੱਕ ਵਾਰੀ ਆਇਆ?
ਇੱਕ ਵਾਰੀ ਆਇਆ, ਜਦੋਂ ਨਵੀਂ ਬਣੀ ਆ ਉਦੋਂ ਇੱਕ ਵਾਰੀ ਪਾਣੀ ਵਗਿਆ।
ਹੂੰ। ਇਹਦਾ ਕਾਰਨ ਕੀ ਹੈ ਜੀ? ਤੁਸੀਂ ਕੀ ਮੰਨਦੇ ਹੋ ਕਾਰਨ?
ਇਹਦਾ ਕਾਰਨ ਇਹਦੇ ਪਹਿਲੀ ਵਾਰ ਤਾਂ ਬਣਤਰ 'ਚ ਨੁਕਸ ਸੀ।
ਠੀਕ ਹੈ ਜੀ।
ਸਹੀ ਤਰ੍ਹਾਂ ਨਾਲ ਬਣੀ ਨਹੀਂ ਇਹ।
ਹੂੰ।
ਜਦੋਂ ਕੱਚੀ ਨਹਿਰ ਹੁੰਦੀ ਸੀ, ਉਦੋਂ ਪਾਣੀ ਆਉਂਦਾ ਰਿਹਾ।
ਹਾਂਜੀ। ਹਾਂਜੀ।
ਤੇ ਜਦੋਂ ਤੋਂ ਇਹ ਪੱਕੀ ਬਣੀ, ਸਿਰਫ ਇੱਕ ਵਾਰੀ ਆਇਆ।
ਹੂੰ।
ਸਹੀ ਤਰੀਕੇ ਨਾਲ ਬਣੀ ਨਹੀਂ।
ਹੁਣ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਜੀ?
ਤੇ ਜਾਂ ਤਾਂ ਦੁਬਾਰਾ ਕੰਕਰੀਟ ਨਾਲ ਬਣੀ ਜਾਵੇ, ਸਹੀ ਤਰੀਕੇ ਨਾਲ ਇਹਦੀਆਂ ਦੋਨੋਂ ਪਰੜੀਆਂ ਠੀਕ ਕੀਤੀਆਂ ਜਾਣ, ਕੰਕਰੀਟ ਨਾਲ ਬਣੀ ਜਾਵੇ, ਫੇਰ ਪਾਣੀ ਪਹੁੰਚ ਸਕਦਾ।
ਹੂੰ। ਹੂੰ।
ਨਹੀਂ ਤਾਂ ਹਾਲ ਦੀ ਘੜੀ ਜਿਹੜਾ ਪੈਚ ਵਰਕ ਕੀਤਾ ਹੈ, ਇਹਦੇ ਤੇ ਪਾਣੀ ਪਹੁੰਚਣਾ ਮੁਸ਼ਕਲ ਆ।
ਖੁੱਲੀ ਵੀ ਕੀਤੀ ਜਾਵੇ।